ਲੈ ਬਈ, ਆਹ ਵੇਖੋ ਜੀ ਨੂਡਲਾਂ ਦਾ ਲੰਗਰ। ਅਸੀਂ ਲਿਆਂਦੇ ਜੀ ਨੂਡਲ ਖਾਣ ਨੂੰ ਹੀ, ਹੁਣ ਅਸੀਂ ਖਾਣ ਲੱਗੇ ਜੀ ਨੂਡਲ। ਕਿਆ ਬਾਤ ਹੈ ਵੀ।
ਆਹ ਵੇਖੋ ਜੀ ਸੰਗਤੋ, ਇੱਥੇ ਲੱਗਿਆ ਵਾ ਆਈਸਕ੍ਰੀਮਾਂ ਦਾ ਲੰਗਰ।
ਆ ਜਾਓ, ਆ ਜਾਓ, ਆ ਜਾਓ, ਲਿਆਓ ਆਈਸਕ੍ਰੀਮ। ਕਿਆ ਬਾਤ ਹੈ। ਲਓ ਵੀ, ਸਾਹਮਣੇ ਅਨੀਲ ਹੰਸ ਜੀ ਦੀ ਫੋਟੋ ਲੱਗੀ ਹੈ, ਸਾਡੇ ਬੰਟੀ ਭਾ ਦੀ ਫੋਟੋ ਲੱਗੀ ਆ ਸਾਡੇ ਨਾਲ ਹੀ ਇਸ ਟਾਈਮ। ਆਹ ਦੇਖੋ ਬੰਟੀ ਭਾਜੀ, ਕੀ ਗੱਲ ਸ਼ੇਪ ਸ਼ੂਪ ਕਰਾ ਲਈ ਆ? ਫੋਟੋ 'ਚ ਤੁਸੀਂ ਬੜੀ ਦਾੜੀ ਦੂੜੀ ਰੱਖੀ ਹੋਈ ਆ।
ਕਲੀਨ ਸ਼ੇਵ ਹੋ ਗਏ ਨਾ।
ਕਿਆ ਬਾਤ ਹੈ ਬੰਟੀ ਭਾਜੀ, ਉਹ ਲੈ। ਆਹ ਵੇਖੋ ਜੀ ਸੰਗਤੋ ਜੀ, ਇੱਥੇ ਲੱਗਿਆ ਜੀ ਬਨਾਨਾ ਸ਼ੇਕ ਦਾ ਲੰਗਰ। ਆ ਵੀ ਬੰਟੀ ਭਾਜੀ, ਕਿਵੇਂ ਲੱਗਿਆ ਬਨਾਨਾ ਸ਼ੇਕ?
ਬਹੁਤ ਵਧੀਆ ਜੀ।
ਘੈਂਟ ਆ?
ਬਹੁਤ ਟੇਸਟੀ।
ਨਜ਼ਾਰੇ ਆ।
ਬਿਨਾਂ ਚੀਨੀ ਤੋਂ, ਸ਼ੂਗਰ ਫ੍ਰੀ ਜੂਸ ਹੈ ਜੀ, ਸ਼ੂਗਰ ਫ੍ਰੀ, ਬਹੁਤ ਸ਼ਾਨਦਾਰ।
ਆਹ ਵੇਖੋ ਜੀ ਭਗਤੋ ਜੀ, ਅੱਜ ਹੈਗੀ ਜੀ ਅਸ਼ਟਮੀ, ਨਰਾਤੇ ਅੱਠਵਾਂ ਦਿਨ ਆ। ਜਿਹੜੇ ਲੰਗਰ ਆ ਜੀ ਹੁਣ ਹੁਣ ਬੰਦ ਹੋਣੇ ਸ਼ੁਰੂ ਹੋ ਗਏ ਆ ਜੀ। ਟੈਂਟ ਟੁੰਟ ਜਿਹੜੇ ਆ ਲਾਏ ਜਾ ਰਹੇ ਨੇ। ਕਾਫੀ ਜਗ੍ਹਾ ਜਿਹੜੇ ਆ ਲੰਗਰ ਹੁਣ ਘਟ ਗਏ ਨੇ ਅੱਜ ਅਸ਼ਟਮੀ ਦੇ। ਕਿੱਥੇ ਕਿੱਥੇ ਲੱਗੇ ਹੋਏ ਆ, ਤੁਹਾਨੂੰ ਵੀਡੀਓ 'ਚ ਸਾਰਾ ਦਿਖਾਵਾਂਗੇ, ਕਿਹੜੀ ਕਿਹੜੀ ਥਾਂ ਤੇ ਜਿਹੜੇ ਆ ਉਹ ਲੰਗਰ ਵਗੈਰਾ ਲੱਗੇ ਹੋਏ ਨੇ, ਕਿੰਨੀ ਕੁ ਭੀੜ ਆ ਅਸ਼ਟਮੀ ਦੇ ਦਿਨ, ਤੁਹਾਨੂੰ ਸਾਰਾ ਦਿਖਾਵਾਂਗੇ ਵੀਡੀਓ 'ਚ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਅੱਜ ਅੱਠਵਾਂ ਨਰਾਤਾ ਵਾ। ਕਾਫੀ ਸੰਗਤਾਂ ਜਿਹੜੀ ਹੈ ਮਾਤਾ ਦੇ ਦਰਸ਼ਨਾਂ ਤੋਂ ਵਾਪਸ ਆ ਰਹੀਆਂ ਨੇ। ਜਿਹੜੀਆਂ ਸੰਗਤਾਂ ਉੱਥੇ ਰੁਕੀਆਂ ਹੋਈਆਂ ਸੀਗਾ ਰਾਤ ਨੂੰ, ਇਹਨਾਂ ਨੇ ਜਿਹੜੇ ਨੇ ਜੋਤਾਂ ਦੇ ਦਰਸ਼ਨ ਕਰਕੇ ਹੁਣ ਵਾਪਸੀ ਕਰ ਰਹੇ ਨੇ। ਤੇ ਮਾਤਾ ਦੇ ਦਰਬਾਰ ਤੇ ਜਾਣ ਵਾਲੀ ਜਿਹੜੀ ਸੰਗਤ ਆ, ਉਹ ਬਹੁਤ ਹੁਣ ਘੱਟ ਮਾਤਰਾ 'ਚ ਰਹਿ ਗਈ ਆ। ਅਸੀਂ ਆ ਜਾਂ ਦੋ ਤਿੰਨ ਮੋਟਰਸਾਈਕਲ ਵੱਧ ਤੋਂ ਵੱਧ ਜਾਂਦੇ ਹੋਣੇ, ਬਾਕੀ ਦੇਖੋ ਕਿਵੇਂ ਜੀ ਵਾਪਸੀ ਕਰ ਰਹੇ, ਗੱਡੀਆਂ ਤੇ ਗੱਡੀਆਂ ਨੇ। ਆਹ ਲੰਗਰ ਲੱਗਿਆ ਜੀ, ਲੰਗਰ ਵੀ ਬੜੇ ਕਾਫੀ ਜਗ੍ਹਾ ਘੱਟ ਲੱਗੇ ਹੋਏ ਨੇ। ਇਹ ਵੀ ਜਾਣ ਦੀ ਤਿਆਰੀ 'ਚ ਨੇ, ਪੂਰੀ ਜਾਣ ਦੀ ਤਿਆਰੀ ਕਰ ਰਹੇ ਆ ਜੀ। ਦੇਖਿਓ, ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਵੀਡੀਓ ਪੂਰੀ ਦੇਖਿਓ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਲਾਸਟ ਤੱਕ ਬਣੇ ਰਹੋ। ਚੈਨਲ 'ਚ ਪਹਿਲੀ ਵਾਰ ਸਬਸਕ੍ਰਾਈਬ ਜ਼ਰੂਰ ਕਰੋ। ਓ ਵਾਹ ਜੀ ਵਾਹ, ਕਿੱਡੀ ਭੀੜ ਆ ਜੀ, ਇੱਥੇ ਲੱਗਿਆ ਹੈ ਜੀ ਲੰਗਰ। ਰਸ਼ ਹੋਣ ਦਾ ਕਾਰਨ ਇਹੀ ਹੈ ਕਿ ਲੰਗਰ ਬਹੁਤ ਹੁਣ ਘੱਟ ਲੱਗੇ ਆ, ਕਿਸੇ ਕਿਸੇ ਥਾਂ ਤੇ ਲੱਗੇ ਆ। ਜਿੱਥੇ ਲੰਗਰ ਲੱਗਾ ਉੱਥੇ ਰਸ਼ ਤਾਂ ਹੁਣ ਹੋਣਾ ਹੀ ਹੋਣਾ ਜੀ। ਆ ਸਾਹਮਣੇ ਬੱਸਾਂ ਭਰ ਭਰ ਵਾਪਸ ਆ ਰਹੀ ਹੈ ਜੀ, ਵਾਪਸ ਆ ਰਹੇ ਲੋਕ। ਲੰਗਰ ਹੀ ਲੰਗਰ। ਆਹ ਦੇਖੋ ਜੀ, ਲਾਈਨਾਂ ਲੰਬੀਆਂ ਲੰਬੀਆਂ ਲੱਗੀਆਂ ਨੇ। ਪੀਜ਼ੇ ਦਾ ਲੰਗਰ, ਡੋਸਿਆਂ ਦਾ ਲੰਗਰ, ਪੀਜ਼ਾ ਦਾ ਲੰਗਰ, ਬਰਗਰ ਦਾ ਲੰਗਰ, ਨੂਡਲ ਦਾ, ਫਾਈਵ ਸਟਾਰ ਲੰਗਰ। ਕਿਆ ਬਾਤ ਹੈ ਜੀ। ਆਹ ਦੇਖੋ ਰਸ਼ ਦੇਖੋ, ਸਾਰੀ ਸੰਗਤਾਂ ਵਾਪਸੀ ਆ ਰਹੀ ਹੈ ਜੀ। ਰਸ਼ ਦੇਖੋ, ਭੀੜ ਚੈੱਕ ਕਰੋ, ਰਸ਼ ਘਟ ਗਿਆ ਵਾ। ਆ ਜਾਓ ਜਿਹਨੇ ਆਣਾ ਜੀ, ਆ ਜਾਓ ਰਾਤੋਂ ਰਾਤ, ਰਸ਼ ਬਹੁਤ ਘਟ ਗਿਆ। ਹੁਣ ਉੱਪਰ ਰਸ਼ ਭਵਨ ਤੇ ਬਹੁਤ ਘੱਟ ਹੋਣਾ। ਦੇਖੋ ਕਿਵੇਂ ਸੰਗਤਾਂ ਬੱਸਾਂ ਭਰ ਭਰ, ਟਰੱਕ ਭਰ ਭਰ, ਗੱਡੀਆਂ ਭਰ ਭਰ ਵਾਪਸੀ ਆ ਰਹੀਆਂ ਨੇ।
ਆਹ ਵੇਖੋ ਜੀ ਸੰਗਤੋ ਜੀ, ਲੰਗਰ ਹੁਣ ਚੱਕਣੇ ਸ਼ੁਰੂ ਹੋ ਗਏ ਲਗਭਗ। ਆ ਲੁਧਿਆਣੇ ਵਾਲੇ ਜਿਹੜਾ ਲੰਗਰ ਤੁਹਾਨੂੰ ਵੀਡੀਓ ਵੀਡੀਓ 'ਚ ਪਿਛਲੇ ਬਲੌਗ 'ਚ ਦਿਖਾਇਆ ਸੀਗਾ, ਇਹ ਜਿਹੜਾ ਲੰਗਰ ਹੁਣ ਉਹ ਵੀ ਚੱਕਿਆ ਗਿਆ ਵਾ। ਤੇ ਬਿਲਕੁਲ ਇਹਦੇ ਸਾਹਮਣੇ ਜਿਹੜਾ ਵਾ ਇੱਥੇ ਵੀ ਨੂਡਲਾਂ ਦਾ ਜਿਹੜਾ ਲੰਗਰ ਲੱਗਿਆ ਸੀ ਪੀਜ਼ਾ ਦਾ, ਇਹ ਵੀ ਹੁਣ ਚੱਕਿਆ ਗਿਆ ਵਾ। ਲਗਭਗ ਅਸ਼ਟਮੀ ਵਾਲੇ ਦਿਨ ਸਾਰੇ ਜਿਹੜੇ ਲੰਗਰ ਸੰਗਤਾਂ ਭਰ ਭਰ ਵਾਪਸੀ ਜਾ ਰਹੀਆਂ ਨੇ। ਆਹ ਗੱਡੀਆਂ, ਮੋਟਰਸਾਈਕਲ ਤੇ ਮੁੰਡੇ ਜਿਹੜੇ ਆ ਵਾਪਸੀ ਜਾ ਰਹੇ ਨੇ। ਸਵਾਹ ਹੋ ਗਈ, ਸਭ ਚੱਕਿਆ ਗਿਆ ਲੰਗਰ ਇੱਥੋਂ ਦੀ। ਦਿਖਾਣੇ ਅੱਗੇ ਚੱਲ ਕੇ ਹੋਰ ਹੋਰ ਕਿੱਥੇ ਲੱਗੇ ਆ, ਕਿੱਥੋਂ ਚੱਕੇ ਜਾ ਰਹੇ, ਸਾਰਾ ਵੀਡੀਓ 'ਚ ਅਪਡੇਟ ਦੇਵਾਂਗੇ ਤੁਹਾਨੂੰ। ਆਹ ਜਗ੍ਹਾ ਤੇ ਜੀ ਲੰਗਰ ਲੱਗੇ ਹੋਏ ਨੇ, ਮੰਗੋਵਾਲ ਦੇ ਕੋਲ ਤੁਹਾਨੂੰ ਲੰਗਰ ਮਿਲੇਗੇ, ਰੋਟੀਆਂ ਪ੍ਰਸ਼ਾਦੇ ਦਾ। ਆਹ ਵੇਖੋ ਜੀ, ਇਹ ਲ- ਜਿਹੜਾ ਲੰਗਰ ਲੱਗਿਆ ਜੀ, ਇਹ ਕਾਫੀ ਲੰਬਾ ਟਾਈਮ ਤੱਕ ਚੱਲੇਗਾ ਜੀ। ਦਸ ਅਗਸਤ ਤੱਕ ਇਹ ਲੰਗਰ ਚੱਲਣਾ ਇੱਥੇ, ਯਾਨੀ ਕਿ ਦਸ ਅਗਸਤ ਦੇ ਅੰਦਰ ਤੁਸੀਂ ਆ ਸਕਦੇ ਹੋ ਤੇ ਜਦੋਂ ਵੀ ਆਓਗੇ ਤੁਹਾਨੂੰ ਇੱਥੇ ਲੰਗਰ ਮਿਲੇਗਾ ਜੀ। ਸੌ ਪਰਸੈਂਟ ਪਲਾਸਟਿਕ ਮੁਕਤ ਲੰਗਰ। ਗੱਡੀਆਂ ਤੇ ਫੋਕਸ। ਆਹ ਵੇਖੋ ਜੀ ਭਗਤੋ, ਗੱਡੀਆਂ ਦੀ ਲਾਈਨਾਂ ਕਿੰਨੀ ਲੰਬੀਆਂ ਲੰਬੀਆਂ ਲੱਗੀਆਂ ਹੋਈਆਂ। ਘੱਟੋ ਘੱਟ ਦੋ ਤਿੰਨ ਕਿਲੋਮੀਟਰ ਲੰਬਾ ਜਿਹੜਾ ਜਾਮ ਲੱਗਿਆ। ਇਹ ਸਾਰੀ ਸੰਗਤਾਂ ਜਿਹੜੀ ਆ ਦਰਬਾਰ ਤੋਂ ਮਾਤਾ ਦੇ ਵਾਪਸੀ ਨੂੰ ਆ ਰਹੀਆਂ ਨੇ। ਅੱਜ ਜੀ ਨਰਾਤਿਆਂ ਦਾ ਚੱਲਿਆ ਅੱਠਵਾਂ ਦਿਨ, ਅਸ਼ਟਮੀ ਆ, ਅੱਜ ਆਖਰੀ ਦਿਨ ਆ ਜੀ। ਦੇਖੋ ਜੀ, ਜਾਣ ਵਾਲੀ ਸੰਗਤ ਸਾਹਮਣੇ ਦੇਖ ਸਕਦੇ ਹੋ, ਇੱਕੋ ਹੀ ਮੋਟਰਸਾਈਕਲ ਜਾ ਰਿਹਾ ਜੀ, ਇੱਕ ਅਸੀਂ ਜਾ ਰਹੇ ਆ, ਬਾਕੀ ਟੋਟਲੀ ਸਾਰੇ ਆਉਣ ਵਾਲੇ ਹੀ ਆ। ਲਾਈਨਾਂ ਦੇਖੋ ਕਿੰਨੀ ਲੰਬੀਆਂ ਲੰਬੀਆਂ ਹੀ ਆ। ਆਹ ਵੇਖੋ ਜੀ, ਮੋਟਰਸਾਈਕਲਾਂ ਤੇ ਸੰਗਤਾਂ ਵਾਪਸੀ ਆ ਰਹੀਆਂ ਨੇ ਦਰਸ਼ਨਾਂ ਕਰਕੇ ਮਾਤਾ ਦੇ। ਸਾਰੇ ਸਾਰੇ ਜਿਹੜੇ ਲੋਕੀ ਆਪਣੇ ਆਪਣੇ ਘਰਾਂ ਨੂੰ ਪਰਤ ਰਹੇ ਨੇ।
I'm all about.
ਇੱਕ ਡੇਢ ਮਿੰਟ ਦੀ ਬਣਾ ਲਓ ਵੀਡੀਓ।
ਲਓ ਜੀ ਮਿੱਤਰੋ, ਹੁਣ ਅਸੀਂ ਪਹੁੰਚ ਗਏ ਆ ਜੀ ਭਰਵਈ। ਹੁਣ ਅਸੀਂ ਕਰਾਂਗੇ ਮਾਤਾ ਜੀ ਦੇ ਦਰਸ਼ਨਾਂ ਲਈ ਅੰਦਰ ਨੂੰ ਐਂਟਰ। ਤੁਹਾਨੂੰ ਵਿਖਾਉਂਦੇ ਆ ਅੰਦਰ ਕਿੰਨਾ ਕੁ ਰਸ਼ ਆ, ਕਿੰਨੀ ਕੁ ਭੀੜ ਆ, ਸਾਰੀ ਤੁਹਾਨੂੰ ਜਾਣਕਾਰੀ ਦਿੰਨੇ ਆ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਫਿਲਹਾਲ ਤੇ ਇੱਥੇ ਇੰਨਾ ਰਸ਼ ਹੈ ਨਹੀਂਗਾ, ਅੱਗੇ ਚੱਲ ਕੇ ਦੇਖਦੇ ਆ।
ਕਰਾ ਸ਼ੇਰਾਂ ਵਾਲੀ ਦਾ ਬੋਲ ਸੱਚੇ ਦਰਬਾਰ ਕੀ ਜੈ, ਜੈ ਮਾਤਾ ਦੀ। ਆਹ ਦੇਖੋ ਜੀ, ਅਸੀਂ ਹੁਣ ਐਂਟਰੀ ਚੱਲਦੇ ਆ, ਰਾਤ ਦਾ ਸਮਾਂ ਵਾ, ਅੱਜ ਅਸ਼ਟਮੀ ਆ ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਕੁ ਰਸ਼ ਆ, ਕਿੰਨੀ ਕੁ ਭੀੜ ਆ। ਵੈਸੇ ਦੇਖਿਆ ਜਾਵੇ ਤਾਂ ਏਡਾ ਰਸ਼ ਦੀ ਭੀੜ ਹੈ ਨਹੀਂ ਗੀ। ਕਾਫੀ ਸੰਗਤਾਂ ਤੁਹਾਨੂੰ ਵੀਡੀਓ 'ਚ ਦਿਖਾਇਆ ਸੀ ਕਿ ਜਿਹੜੇ ਕਿ ਸੰਗਤਾਂ ਕਾਫੀ ਵਾਪਸੀ ਨੂੰ ਜਾ ਰਹੀ ਸੀ, ਕਾਫੀ ਲੋਕ ਲਗਭਗ ਵਾਪਸ ਚਲ ਜਾ ਚੁੱਕੇ ਆ ਹੁਣ। ਜੈ ਮਾਤਾ ਦੀ, ਜੈ ਮਾਤਾ ਜੈ ਮਾਤਾ ਦੀ, ਜੈ ਮਾਤਾ ਦੀ।